ਕਰ ਜਿਹੜੇ ਸਰ ਟੀਮ ਦਸਕਰ ਪੜਿਆ ਜੋ ਪੰਜਾਬ ਸਰਕਾਰ ਤੇ ਡੀਜੀਪੀ ਪੰਜਾਬ ਇਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਮਹਿੰਮ ਨੂੰ ਉਸ ਸਮੇਂ ਬੜਾ ਬਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੀਤ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਟੀਮ ਨੇ ਇੱਕ ਖਡੂਰ ਸਾਹਿਬ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲ 1 ਕਿਲੋ افੀਮ ਬਰਾਮਦ ਹੋਈ ਇਦੇ ਵਿੱਚ ਇਹ ਜਿਹੜੇ ਦੋਵੇਂ ਮੁੰਡੇ 21 ਸਾਲ ਦੇ ਆ ਤੇ ਖਡੂਰ ਸਾਹਿਬ ਨੂੰ ਬਲੌਂਗ ਕਰਦੇ ਆ ਤੇ ਇਹ ਮੋਟਰਸਾਈਕਲ Honda Liwa ਤੇ ਆਏ ਸੀ ਜਿਹੜਾ ਕਿ ਇਹਦੇ ਵਿੱਚ ਦੋਵੇਂ ਦੇਸ਼ਦੀਪ ਸਿੰਘ ਨਾਂ ਦਾ ਜੱਤੀ ਚਲਾ ਰਿਹਾ ਸੀ ਤੇ ਪਿੱਛੇ ਜਿਹੜਾ ਹਰਮਨਦੀਪ ਸਿੰਘ ਬੈਠਾ ਸੀ ਜਿਹਨੇ ਪੋਲਸ ਕਾਟੀ ਨੂੰ ਦੇਖ ਕੇ ਤੇ ਪਿੱਛੇ ਉਹ ਜਿਹੜੀ ਆਪਣੀ ਜੀ ਹੱਥ ਚ ਸੀਗੀ ਉਹਦੇ ਉਹਨੇ ਸਿੱੜ ਦਿੱਤੀ ਤੇ ਜਿੰਦਾਂ ਨੂੰ ਕਾਬੂ ਕੀਤਾ ਤੇ ਕਾਬੂ ਕਰਕੇ ਉਹਨਾਂ ਨੂੰ ਫ੍ਰੀਮ ਵੀ ਉੱਤਰ ਪ੍ਰਾਪਤ ਕਰ ਲਿਆ ਇੱਥੇ ਮੋਟਰਸਾਈਕਲ ਤੇ ਪਹੁੰਚਦੇ ਬਿਲਕੁਲ ਮੋਟਰਸਾਈਕਲ Honda Liwa ਸੀਗਾ ਇਹਦਾ ਨੰਬਰ ਹੈਗਾ PP3684 ਇਹ ਪਤਾ ਲੱਗਾ ਕਿ ਕਿਉਂ ਦੇਣ ਆਈ ਸੀ ਇੱਥੇ ਹਾਂਜੀ ਅੱਜ ਇਹਨਾਂ ਨੂੰ ਪ੍ਰੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਰਿਮਾਂਡ ਦੇ ਵਿੱਚ ਇਹਨਾਂ ਨੂੰ ਕੋਈ ਜਾਣਕਾਰੀ ਆ ਸੋ ਪਹਿਲਾਂ ਇਹਨਾਂ ਦਾ ਮਾਮਲਾ ਕਰਦੇ ਜੀ ਫਿਲਹਾਲ ਅਜੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਦੇ ਕਨਸਰਨ ਥਾਣੇ ਤੋਂ ਰਿਮਾਂਡ ਦੇ ਦੌਰਾਨ ਲਵਾਂਗੇ ਸਾਰੀ ਇਨਫੋਰਮੇਸ਼ਨ ਤੇ ਦੈਨ ਤੁਹਾਡੇ ਤੱਕ ਬਾਕੀ ਦੀ ਖਬਰ ਪਹੁੰਚਾ ਦੇਵਾਂਗੇ ਸਰ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਉਮਰ ਛੋਟੀ ਹੈ ਇਹਨਾਂ ਦੀ ਇੱਕ ਹੋਰ ਵੀ ਕੰਮ ਕਰ ਕਰਦੇ ਆ ਜਾਂ ਤੁਹਾਨੂੰ ਇਹ ਸਾਨੂੰ ਅਜੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜਿਹੜੀ ਇਹਨਾਂ ਦੇ ਜ਼ਿਆਦਾਤਰ ਇਹਨਾਂ ਦੇ 9293 ਜਿਹੜਾ ਰਜਿਸਟਰ ਹੁੰਦਾ ਜਿਹਦੇ ਸਾਰਾ ਕੁਝ ਦਰਜ ਹੁੰਦਾ ਹੈ ਕਿੰਨੇ ਮੁੰਡੇ ਜ਼ਮੇਦਾਰ ਹੈ ਜਾਂ ਲੋਕਲੀ ਨਾ ਤੇ ਪਤਾ ਕਰਕੇ ਵੀ ਇੱਕ ਕੇਸ-ਕੇਸ ਕ੍ਰਾਈਮ ਚ ਪਹਿਲਾਂ ਵੀ ਕੋਈ ਇਨਵੋਲ ਹੈ ਜਾਂ ਨਹੀਂ ਹੈ ਇਹ ਕਿੱਥੋਂ ਲਿਆਉਂਦੇ ਆ ਤੇ ਇੱਥੇ ਮੋਗੇ ਕਿਉਂ ਵੇਚਣ ਆਏ ਸੀ ਇੱਥੇ ਇਹ ਕੱਚਾ ਦਸਾਂਝ ਰੋਡ ਦੇ ਉੱਤੇ ਇਹਨਾਂ ਨੂੰ ਫੜਿਆ ਗਿਆ ਕਰੀ ਜਿਹਦੇ ਪਰ ਵੀ ਡਿਸਕ ਕਰ ਪੜਿਆ ਜੂ ਪੰਜਾਬ ਸਰਕਾਰ ਤੇ ਡੀਜੀਪੀ ਪੰਜਾਬ ਇਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਮਹਿੰਮ ਨੂੰ ਉਸ ਸਮੇਂ ਬੜਾ ਬਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੀਤ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਟੀਮ ਨੇ ਇੱਕ ਅਡੂਰ ਸਾਹਿਬ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲ 1 ਕਿਲੋ ਫੀਮ ਬਰਾਮਦ ਹੋਇਆ ਇਹਦੇ ਵਿੱਚ ਇਹ ਜਿਹੜੇ ਦੋਵੇਂ ਮੁੰਡੇ 21 ਸਾਲ ਦੇ ਆ ਤੇ ਖਡੂਰ ਸਾਹਿਬ ਨੂੰ ਬਲਾਕ ਕਰਦੇ ਆ ਤੇ ਇਹ ਮੋਟਰਸਾਈਕਲ Honda Liwa ਤੇ ਆਏ ਸੀ ਜਿਹੜਾ ਕਿ ਇਹਦੇ ਵਿੱਚ ਦੋਵੇਂ ਦੇਸ਼ਦੀਪ ਸਿੰਘ ਨਾਂ ਦਾ ਗੱਡੀ ਚਲਾ ਰਿਹਾ ਸੀ ਤੇ ਪਿੱਛੇ ਜਿਹੜਾ ਹਰਮਨਦੀਪ ਸਿੰਘ ਬੈਠਾ ਸੀ ਜਿਹਨੇ ਪੁਲਸ ਪਾਰਟੀ ਨੂੰ ਦੇਖ ਕੇ ਤੇ ਪਿੱਛੇ ਉਹ ਜਿਹੜੀ ਆਪਣੀ ਜੀਮ ਹੱਥ ਚ ਸੀਗੀ ਉਹਦੇ ਉਹਨੇ ਸਿੱੜ ਦਿੱਤੀ ਤੇ ਜਿੰਨਾਂ ਨੂੰ ਕਾਬੂ ਕੀਤਾ ਤੇ ਕਾਬੂ ਕਰਕੇ ਉਹਨਾਂ ਨੂੰ ਫ੍ਰੀਮ ਵੀ ਉਹਨੇ ਪ੍ਰਾਪਤ ਕਰ ਲਿਆ ਇਹ ਮੋਟਰਸਾਈਕਲ ਤੇ ਪਹੁੰਚ ਰਿਹਾ ਸੀ ਬਿਲਕੁਲ ਮੋਟਰਸਾਈਕਲ Honda Liwa ਸੀਗਾ ਕੀਦਾ ਨੰਬਰ ਹੈਗਾ ਪੀਪੀ ਤਰੇਡ T3684 ਇਹ ਪਤਾ ਲੱਗਾ ਸਰ ਕਿਉਂ ਦੇਣ ਆਈ ਸੀ ਇੱਥੇ ਹਾਂਜੀ ਅੱਜ ਇਹਨਾਂ ਨੂੰ ਪ੍ਰੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਰਿਮਾਂਡ ਦੇ ਵਿੱਚ ਇਹਨਾਂ ਕੋਈ ਜਾਣਕਾਰੀ ਆਸੂ ਪਹਿਲਾਂ ਇਹਨਾਂ ਦਾ ਰਿਮਾਂਡ ਕਰਦੇ ਹਾਂ ਫਿਲਹਾਲ ਅਜੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਦੇ ਕਨਸਰਨ ਥਾਣੇ ਤੋਂ ਰਿਮਾਂਡ ਦੇ ਦੌਰਾਨ ਲਵਾਂਗੇ ਸਾਰੀ ਇਨਫੋਰਮੇਸ਼ਨ ਤੇ ਦੈਨ ਤੁਹਾਡੇ ਤੱਕ ਉਹ ਬਾਕੀ ਦੀ ਖਬਰ ਪਹੁੰਚਾ ਦਿਆਂਗੇ ਸਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਮਰ ਛੋਟੀ ਹੈ ਇਹਨਾਂ ਦੀ ਇਹ ਕੋਈ ਹੋਰ ਵੀ ਕੰਮ ਕਰ ਕਰਦੇ ਆ ਜਾਂ ਕੋਈ ਨਾ ਇਹ ਸਾਨੂੰ ਅਜੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜਿਹੜੀ ਇਹਨਾਂ ਦੇ ਜ਼ਿਆਦਾਤਰ ਇਹਨਾਂ ਦੇ 9293 ਜਿਹੜਾ ਰਜਿਸਟਰ ਹੁੰਦਾ ਜਿਹਦੇ ਸਾਰਾ ਕੁਝ ਦਰਜ ਹੁੰਦਾ ਬਿਨਾਂ ਦੇ ਕਿੰਨੇ ਮਤਲਬੇਦਾਰ ਜਿਆ ਲੋਕਲੀ ਨਾ ਤੇ ਪਤਾ ਕਰਕੇ ਵੀ ਇੱਕ ਕੇਸ ਕੇਸ ਕ੍ਰਾਈਮ ਚ ਪਹਿਲਾਂ ਵੀ ਕੋ ਇਨਵੋਲ ਹੈ ਜਾਂ ਨਹੀਂ ਹੈ ਇਹ ਕਿੱਥੋਂ ਲਿਆਉਂਦੇ ਆ ਤੇ ਇੱਥੇ ਮੋਕੇ ਕਿਉਂ ਵੇਚਣ ਆਏ ਸੀ ਇੱਥੇ ਇਹ ਕੱਚਾ ਦਸਾਂਝ ਰੋਡ ਦੇ ਉੱਤੇ ਇਹਨਾਂ ਨੂੰ ਫੜਿਆ